ਉਰੇ ਆਓ ਅੱਗੇ। ਅੱਗੇ ਚਲੋ, ਅੱਗੇ ਚਲੋ, ਅੱਗੇ।
ਹੱਥ ਕੜੀ
ਪਿੱਛੇ ਰੱਖੋ।
ਕੈਮਰੇ ਚਾਹੀਦੇ।
ਆਪਣੇ ਆ ਗਏ ਸਰ, ਆ ਗਏ।
ਜਿਹੜੇ ਬੰਦੇ ਪਕੜੇ ਆ, ਉਹਨਾਂ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ?
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ 6 ਮੈਂਬਰੀ ਜਿਹੜੇ ਆ ਮੈਂਬਰ, ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ 18 ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ, ਫਿਲੌਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ, ਉਹਨਾਂ ਨੂੰ ਫਿਲੌਰ ਜਿਹੜਾ ਆਪਣਾ ਮੇਨ ਪੁਲ ਆ ਉਹਦੇ ਅੱਗੇ ਰੁਕਦੇ ਸੀ। ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਥੋੜਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜਾ ਜਿਹਾ ਰੁਕਣ ਦਾ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ, ਉੱਥੇ ਰੁੱਖ ਵਗੈਰਾ ਲੱਗੇ ਹੋਏ ਆ। ਜਦੋਂ ਰੂਟੀਨ ਦੇ ਵਿੱਚ ਟਰੱਕ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋਲ ਪੈਸੇ ਖੋਹ ਲੈਂਦੇ ਸਨ। ਇਹਨਾਂ ਦੀ ਮੇਨ ਮੋਡਸ ਆਪਰੈਂਡੀ ਇਹ ਸੀ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ, ਫਿਲੌਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ। ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ, ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੇ ਸੀ, ਜਿਨ੍ਹਾਂ ਨੂੰ ਸਾਡੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ। ਇਹਨਾਂ ਕੋਲੋਂ ਜਿਹੜੀ ਆ ਸ਼ਾਰਪ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਏ ਸੀ ਉਹ ਬਰਾਮਦ ਹੋਏ ਆ। ਮੋਟਰਸਾਈਕਲ ਜਿਹੜੇ ਸੀ ਚੋਰੀ ਦੇ, ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ।
ਸਰ, ਕਿੰਨੀਆਂ ਵਾਰਦਾਤਾਂ ਕੀਤੀਆਂ ਸਰ ਹੁਣ ਤੱਕ?
ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ, ਇੱਕ ਜਿਹੜਾ ਸੀ ਉਹ ਫਰੈਸ਼ ਸੀ ਬਿਲਗੇ ਸਾਈਡ ਤੋਂ। ਇਹਨਾਂ ਨੇ ਲੁੱਟਾਂ ਖੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮੁਕੱਦਮੇ ਦਰਜ ਨੇ।
ਸਰ, ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ?
ਨਹੀਂ, ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਫਿਰ ਫਰਦਰ ਕੋਸ਼ਿਸ਼ ਕਰਾਂਗੇ। ਹਜੇ 15 ਵਾਰਦਾਤਾਂ ਮੰਨੇ ਨੇ, ਉਸ ਤੋਂ ਬਾਅਦ ਹੋਰ ਵੀ ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਬੇਸਿਕਲੀ ਹੈ ਕਿੱਥੇ, ਪੰਜਾਬ ਦੇ ਰਹਿਣ ਵਾਲੇ ਆ, ਮੈਨੂੰ ਪ੍ਰਵਾਸੀ ਵੀ ਲੱਗਦੇ ਸਰ ਕਿੰਨੇ ਕੋਈ?
ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਨੇ, ਇੱਥੇ ਫਿਲੌਰ ਦੇ ਰਹਿਣ ਵਾਲੇ ਹੈਗੇ ਨੇ, ਕਲਸੀ ਮਹੱਲੇ ਦੇ ਨੇ, ਕੁਝ ਬਿਲਗੇ ਦੇ ਨੇ ਤੇ ਕੁਝ ਰਾਏਪੁਰ ਅਰਾਈਆਂ ਦੇ ਨੇ।
ਸਰ, ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿੰਨੀਆਂ?
ਇਹਨਾਂ ਕੋਲੋਂ ਅਸੀਂ 288 ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲ ਬਰਾਮਦ ਕੀਤੀਆਂ ਹੈਗੀਆਂ ਨੇ।
ਤੇ ਉਹਦੇ ਤੇ ਵੀ ਇਹਨੇ NDPS act ਦਾ ਮੁਕੱਦਮਾ ਦਰਜ ਕੀਤਾ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ। ਉਹਦੇ ਵਿੱਚ BNS ਦੀ 111 ਧਾਰਾ ਇਹਨਾਂ ਤੇ ਲਾਈ ਗਈ ਹੈ, ਜਿਹਦੇ ਵਿੱਚ ਮਿਨੀਮਮ 10 ਸਾਲ ਦੀ ਕੈਦ ਆ। ਇਹ ਮਾੜੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ, ਰਾਹਗੀਰਾਂ ਨੂੰ, ਕਿਸਾਨਾਂ ਨੂੰ ਲੁੱਟਦੇ ਸੀ, ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ।
ਇਹ ਸਰ ਡਰੱਗੀ ਆ, ਨਸ਼ਾ ਕਰਨ ਦੇ ਆਦੀ ਆ ਹੁਣ?
ਇਹਦੇ 'ਚ
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।